ਸਵੇਰੇ ਅੱਠ ਵਜੇ ਤੋਂ ਬਾਅਦ ਨਹਾਉਣ ਵਾਲੀਆਂ ਔਰਤਾਂ ਜ਼ਰੂਰ ਸੁਣਨ। ਦੋਸਤੋ, ਕੀ ਤੁਸੀਂ ਵੀ ਸਵੇਰੇ ਅੱਠ ਵਜੇ ਤੋਂ ਬਾਅਦ ਇਸ਼ਨਾਨ ਕਰਦੇ ਹੋ ਜਾਂ ਉਸ ਤੋਂ ਪਹਿਲਾਂ ਕਰਦੇ ਹੋ? ਤਾਂ ਦੋਸਤੋ, ਭਗਵਾਨ ਵਿਸ਼ਨੂੰ ਨੇ ਦੇਵੀ ਲਕਸ਼ਮੀ ਅਤੇ ਗਰੂੜ ਜੀ ਨੂੰ ਇਸ਼ਨਾਨ ਕਰਨ ਦੇ ਵਿਸ਼ੇ ਵਿੱਚ ਜੋ ਰਹੱਸ ਦੱਸੇ ਹਨ, ਉਸ ਨੂੰ ਜ਼ਰੂਰ ਸੁਣਨਾ ਚਾਹੀਦਾ ਹੈ। ਇਸ਼ਨਾਨ ਕਦੋਂ ਕਰਨਾ ਚਾਹੀਦਾ ਹੈ, ਕਿਵੇਂ ਕਰਨਾ ਚਾਹੀਦਾ ਹੈ, ਇਸ਼ਨਾਨ ਕਰਦੇ ਸਮੇਂ ਕਿਹੜਾ ਮੰਤਰ ਬੋਲਣਾ ਚਾਹੀਦਾ ਹੈ, ਨਹਾਉਣ ਦੇ ਪਾਣੀ ਵਿੱਚ ਕਿਸ ਦਿਨ ਕੀ ਪਾਉਣਾ ਚਾਹੀਦਾ ਹੈ ਅਤੇ ਇਸ਼ਨਾਨ ਤੋਂ ਬਾਅਦ ਸਭ ਤੋਂ ਪਹਿਲਾਂ ਕੰਮ ਕੀ ਕਰਨਾ ਚਾਹੀਦਾ ਹੈ, ਜਿਸ ਨਾਲ ਜੀਵਨ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਵਾਹ ਵਧੇ, ਦੁੱਖ ਗਰੀਬੀ ਦਾ ਨਾਸ਼ ਹੋ ਜਾਵੇ ਅਤੇ ਸੁੱਖ ਖੁਸ਼ਹਾਲੀ ਵਿੱਚ ਵਾਧਾ ਹੋ ਜਾਵੇ। ਇਸ਼ਨਾਨ ਦੇ ਸਾਰੇ ਸ਼ੁਭ ਫਲ ਪ੍ਰਾਪਤ ਕਰਨ ਲਈ ਇਸ਼ਨਾਨ ਦੀ ਸਹੀ ਵਿਧੀ ਕੀ ਹੈ? ਭਗਵਾਨ ਵਿਸ਼ਨੂੰ ਨੇ ਇਸ਼ਨਾਨ ਕਰਨ ਦੇ ਵਿਸ਼ੇ ਵਿੱਚ ਦੱਸਿਆ ਹੈ ਕਿ ਇਸ਼ਨਾਨ ਕੋਈ ਸਰੀਰ ਨੂੰ ਸਾਫ਼ ਕਰਨ ਵਾਲੀ ਸਿਰਫ ਕਿਰਿਆ ਨਹੀਂ ਹੈ, ਇਸ ਦੇ ਹਜ਼ਾਰਾਂ ਲਾਭ ਹਨ। ਜੇ ਸਹੀ ਵਿਧੀ ਨਾਲ ਇਸ਼ਨਾਨ ਕੀਤਾ ਜਾਵੇ ਤਾਂ ਮਨੁੱਖ ਜੀਵਨ ਵਿੱਚ ਕਦੇ ਰੋਗੀ ਨਹੀਂ ਹੋਵੇਗਾ, ਕਦੇ ਦੁਖੀ ਨਹੀਂ ਹੋਵੇਗਾ ਅਤੇ ਕਦੇ ਗਰੀਬ ਨਹੀਂ ਰਹੇਗਾ। ਤਾਂ ਚਲੋ ਬਿਨਾਂ ਦੇਰੀ ਕੀਤਿਆਂ ਤੁਹਾਨੂੰ ਦੱਸਦੇ ਹਾਂ ਭਗਵਾਨ ਵਿਸ਼ਨੂੰ ਨੇ ਇਸ਼ਨਾਨ ਦੇ ਵਿਸ਼ੇ ਵਿੱਚ ਕਿਹੜਾ ਮਹੱਤਵਪੂਰਨ ਗਿਆਨ ਦੇਵੀ ਲਕਸ਼ਮੀ ਅਤੇ ਗਰੂੜ ਜੀ ਨੂੰ ਦਿੱਤਾ ਹੈ। ਦੋਸਤੋ, ਇੱਕ ਵਾਰ ਸ਼ੀਰ ਸਾਗਰ ਵਿੱਚ ਸ਼ੇਸ਼ਨਾਗ ਦੀ ਸੇਜ ਤੇ ਭਗਵਾਨ ਵਿਸ਼ਨੂੰ ਅਤੇ ਦੇਵੀ ਲਕਸ਼ਮੀ ਬਿਰਾਜਮਾਨ ਸਨ। ਉਸੇ ਪਲ ਆਕਾਸ਼ ਮਾਰਗ ਤੋਂ ਗਰੂੜ ਜੀ ਉੱਥੇ ਆ ਪਹੁੰਚੇ। ਗਰੂੜ ਜੀ ਨੇ ਦੂਰੋਂ ਹੀ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਦੇ ਦਰਸ਼ਨ ਕਰਦੇ ਹੋਏ ਨਿਮਰਤਾ ਪੂਰਵਕ ਪ੍ਰਣਾਮ ਕੀਤਾ ਅਤੇ ਨੇੜੇ ਆਏ। ਭਗਵਾਨ ਵਿਸ਼ਨੂੰ ਨੇ ਹਲਕੀ ਮੁਸਕਾਨ ਨਾਲ ਅੱਖਾਂ ਖੋਲ੍ਹੀਆਂ ਅਤੇ ਗਰੂੜ ਜੀ ਦਾ ਸਵਾਗਤ ਕੀਤਾ। ਗਰੂੜ ਜੀ ਨੇ ਹੱਥ ਜੋੜ ਕੇ ਪ੍ਰਣਾਮ ਕੀਤਾ। ਭਗਵਾਨ ਵਿਸ਼ਨੂੰ ਨੇ ਪ੍ਰੇਮ ਪੂਰਵਕ ਗਰੂੜ ਤੋਂ ਪੁੱਛਿਆ, ਹੇ ਗਰੂੜ, ਤੁਹਾਡਾ ਸਵਾਗਤ ਹੈ। ਤੁਹਾਡੇ ਚਿਹਰੇ ਤੇ ਸ਼ੰਕਾ ਦਿਖਾਈ ਦੇ ਰਹੀ ਹੈ। ਦੱਸੋ, ਤੁਹਾਡੀ ਨਿਰਾਸ਼ਾ ਦਾ ਕੀ ਕਾਰਨ ਹੈ? ਗਰੂੜ ਉਤਸੁਕਤਾ ਭਰੇ ਸੁਰ ਵਿੱਚ ਬੋਲਿਆ, ਹੇ ਪ੍ਰਭੂ, ਮੈਂ ਹੁਣੇ-ਹੁਣੇ ਧਰਤੀ ਲੋਕ ਦਾ ਦੌਰਾ ਕਰਕੇ ਵਾਪਸ ਆਇਆ ਹਾਂ। ਉੱਥੇ ਮੈਂ ਅਨੇਕਾਂ ਮਨੁੱਖਾਂ ਨੂੰ ਦੇਖਿਆ ਜੋ ਰੋਜ਼ਾਨਾ ਇਸ਼ਨਾਨ ਤਾਂ ਕਰਦੇ ਹਨ, ਫਿਰ ਵੀ ਦੁਖੀ ਅਤੇ ਕਲੇਸ਼ ਭਰਿਆ ਜੀਵਨ ਜਿਉਂਦੇ ਹਨ। ਉਹ ਮਨੁੱਖ ਰੋਜ਼ਾਨਾ ਸਵੇਰੇ ਇਸ਼ਨਾਨ ਕਰਦੇ ਹਨ, ਫਿਰ ਵੀ ਉਹਨਾਂ ਦੇ ਬੁਰੇ ਦਿਨ ਦੂਰ ਕਿਉਂ ਨਹੀਂ ਹੁੰਦੇ? ਉਹਨਾਂ ਦੇ ਦੁਖੀ ਰਹਿਣ ਦਾ ਕੀ ਕਾਰਨ ਹੈ? ਕੁਝ ਪਲ ਰੁਕ ਕੇ ਗਰੂੜ ਨੇ ਦੂਜੀ ਜਿਗਿਆਸਾ ਪ੍ਰਗਟ ਕੀਤੀ, ਹੇ ਪ੍ਰਭੂ, ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਇਸ਼ਨਾਨ ਕਰਨ ਦੀ ਸਭ ਤੋਂ ਵਧੀਆ ਵਿਧੀ ਕੀ ਹੈ? ਮਨੁੱਖ ਨੂੰ ਇਸ਼ਨਾਨ ਕਦੋਂ ਅਤੇ ਕਿਵੇਂ ਕਰਨਾ ਚਾਹੀਦਾ ਹੈ? ਫਿਰ ਗਰੂੜ ਨੇ ਮਾਤਾ ਲਕਸ਼ਮੀ ਵੱਲ ਦੇਖ ਕੇ ਕਿਹਾ, ਹੇ ਮਾਂ ਲਕਸ਼ਮੀ, ਧਰਤੀ ਲੋਕ ਵਿੱਚ ਅਨੇਕਾਂ ਇਸਤਰੀਆਂ ਰੋਜ਼ ਇਸ਼ਨਾਨ ਕਰਕੇ ਤੁਹਾਡੀ ਪੂਜਾ ਅਰਚਨਾ ਕਰਦੀਆਂ ਹਨ, ਪਰ ਫਿਰ ਵੀ ਉਹਨਾਂ ਦੇ ਘਰ ਵਿੱਚ ਤੁਹਾਡਾ ਵਾਸ ਨਹੀਂ ਹੁੰਦਾ। ਉਹਨਾਂ ਦੇ ਜੀਵਨ ਵਿੱਚ ਗਰੀਬੀ ਅਤੇ ਅਸ਼ਾਂਤੀ ਬਣੀ ਰਹਿੰਦੀ ਹੈ। ਅਜਿਹਾ ਕਿਉਂ?
ਗਰੂੜ ਦੇ ਮੂੰਹੋਂ ਇੱਕ ਤੋਂ ਬਾਅਦ ਇੱਕ ਪ੍ਰਸ਼ਨ ਸੁਣ ਕੇ ਭਗਵਾਨ ਵਿਸ਼ਨੂੰ ਹੌਲੀ-ਹੌਲੀ ਮੁਸਕਰਾਏ। ਭਗਵਾਨ ਵਿਸ਼ਨੂੰ ਗੰਭੀਰਤਾ ਨਾਲ ਬੋਲੇ, ਹੇ ਪੰਛੀ ਰਾਜ, ਤੁਹਾਡੇ ਸਾਰੇ ਪ੍ਰਸ਼ਨ ਉਚਿਤ ਹਨ। ਇਸ਼ਨਾਨ ਮਨੁੱਖੀ ਜੀਵਨ ਦਾ ਇੱਕ ਜ਼ਰੂਰੀ ਕੰਮ ਹੈ। ਇਸ਼ਨਾਨ ਨਾਲ ਹੀ ਸਰੀਰ ਅਤੇ ਮਨ ਦੀ ਬੁੱਧੀ ਸ਼ੁੱਧੀ ਹੁੰਦੀ ਹੈ ਅਤੇ ਮਨੁੱਖ ਪੂਜਾ ਪਾਠ ਵਰਗੇ ਪਵਿੱਤਰ ਕੰਮਾਂ ਦੇ ਯੋਗ ਬਣਦਾ ਹੈ। ਰੋਜ਼ਾਨਾ ਇਸ਼ਨਾਨ ਕਰਨਾ ਅਤਿਅੰਤ ਜ਼ਰੂਰੀ ਹੈ, ਪਰ ਸਹੀ ਵਿਧੀ ਅਤੇ ਸਮੇਂ ਦਾ ਪਾਲਣ ਨਾ ਕਰਨ ਤੇ ਉਸ ਪੂਰਾ ਫਲ ਨਹੀਂ ਮਿਲਦਾ। ਹੇ ਗਰੂੜ, ਮੈਂ ਤੁਹਾਡੇ ਸਾਰੇ ਪ੍ਰਸ਼ਨਾਂ ਦਾ ਉੱਤਰ ਦਿਆਂਗਾ, ਪਰ ਸਿੱਧੇ ਉੱਤਰ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਪਵਿੱਤਰ ਕਥਾ ਸੁਣਾਉਂਦਾ ਹਾਂ। ਇਸ ਕਥਾ ਨੂੰ ਧਿਆਨ ਨਾਲ ਸੁਣੋ। ਇਸ ਵਿੱਚ ਛੁਪੇ ਗਿਆਨ ਨਾਲ ਤੁਹਾਡੇ ਸਾਰੇ ਸ਼ੰਕਾ ਦੂਰ ਹੋ ਜਾਣਗੀ। ਗਰੂੜ ਜੀ ਨੇ ਉਤਸੁਕਤਾ ਪ੍ਰਗਟ ਕਰਦੇ ਹੋਏ ਕਿਹਾ, ਹੇ ਪ੍ਰਭੂ, ਤੁਹਾਡੇ ਮੂੰਹੋਂ ਇਸ ਕਥਾ ਦਾ ਸ਼ਰਵਣ ਕਰਨਾ ਮੇਰਾ ਸੁਭਾਗ ਹੈ। ਫਿਰ ਭਗਵਾਨ ਵਿਸ਼ਨੂੰ ਗਰੂੜ ਜੀ ਨੂੰ ਉਹ ਕਥਾ ਸੁਣਾਉਂਦੇ ਹਨ। ਪੁਰਾਣੇ ਸਮੇਂ ਦੀ ਗੱਲ ਹੈ, ਮੱਧ ਦੇਸ਼ ਵਿੱਚ ਇੱਕ ਅਤਿਅੰਤ ਸੁੰਦਰ ਨਗਰ ਵਸਿਆ ਹੋਇਆ ਸੀ। ਉਸ ਨਗਰ ਵਿੱਚ ਇੱਕ ਬਹੁਤ ਹੀ ਅਮੀਰ ਸੇਠ ਰਹਿੰਦਾ ਸੀ। ਉਸ ਸੇਠ ਦੀ ਸ਼ਾਨ ਦੂਰ-ਦੂਰ ਤੱਕ ਫੈਲੀ ਸੀ। ਉਸ ਦੇ ਮਹਿਲ ਵਰਗੇ ਘਰ ਵਿੱਚ ਕਿਸੇ ਭੌਤਿਕ ਸੁੱਖ ਦੀ ਕਮੀ ਨਹੀਂ ਸੀ। ਈਸ਼ਵਰ ਦੀ ਕਿਰਪਾ ਨਾਲ ਉਸ ਦੇ ਇੱਥੇ ਤਿੰਨ ਸੁੰਦਰ ਲੜਕੀਆਂ ਨੇ ਜਨਮ ਲਿਆ ਸੀ। ਸੇਠ ਨੇ ਆਪਣੀਆਂ ਤਿੰਨੇ ਧੀਆਂ ਨੂੰ ਬਹੁਤ ਲਾਡ ਪਿਆਰ ਨਾਲ ਪਾਲਿਆ। ਉਹਨਾਂ ਦੀ ਹਰ ਇੱਛਾ ਪੂਰੀ ਕੀਤੀ ਜਾਂਦੀ। ਉਹਨਾਂ ਨੂੰ ਰੇਸ਼ਮੀ ਵਸਤਰ, ਗਹਿਣੇ ਅਤੇ ਸੁੱਖ ਸੁਵਿਧਾਵਾਂ ਨਾਲ ਭਰਪੂਰ ਜੀਵਨ ਮਿਲਿਆ। ਤਿੰਨੋਂ ਭੈਣਾਂ ਰੂਪ ਅਤੇ ਜਵਾਨੀ ਵਿੱਚ ਅਨੂਠੀਆਂ ਸਨ ਅਤੇ ਚੰਚਲ ਸੁਭਾਅ ਨਾਲ ਸਭ ਦਾ ਮਨ ਮੋਹ ਲੈਂਦੀਆਂ ਸਨ। ਪਰ ਆਪਣੀਆਂ ਸੰਤਾਨਾਂ ਨੂੰ ਬੇਅੰਤ ਸੁੱਖ ਦੇਣ ਦੇ ਉਤਸ਼ਾਹ ਵਿੱਚ ਸੇਠ ਇੱਕ ਗੱਲ ਭੁੱਲ ਗਿਆ। ਉਸਨੇ ਆਪਣੀਆਂ ਧੀਆਂ ਨੂੰ ਧਰਮ ਅਤੇ ਸ਼ਾਸਤਰਾਂ ਦਾ ਗਿਆਨ ਨਹੀਂ ਸਿਖਾਇਆ। ਉਹ ਜੀਵਨ ਦੇ ਅਧਿਆਤਮਿਕ ਅਤੇ ਨੈਤਿਕ ਪੱਖ ਤੋਂ ਅਣਜਾਣ ਰਹੀਆਂ। ਨਤੀਜੇ ਵਜੋਂ ਧਨ, ਸ਼ਾਨ, ਸੁੰਦਰਤਾ ਅਤੇ ਸੁੱਖ ਹੁੰਦੇ ਹੋਏ ਵੀ ਉਹਨਾਂ ਕੰਨਿਆਵਾਂ ਦਾ ਜੀਵਨ ਅਧੂਰਾ ਸੀ। ਸ਼ਾਸਤਰ ਗਿਆਨ ਦੀ ਕਮੀ ਵਿੱਚ ਉਹਨਾਂ ਨੂੰ ਉਚਿਤ ਅਨੁਚਿਤ ਦਾ ਭੇਦ ਸਮਝ ਨਹੀਂ ਆਇਆ। ਜਿਸ ਗਿਆਨ ਅਤੇ ਸਦਗੁਣ ਨਾਲ ਮਨੁੱਖ ਪੂਰਨ ਹੁੰਦਾ ਹੈ, ਉਹੀ ਉਹਨਾਂ ਕੋਲ ਨਹੀਂ ਸੀ। ਸਮੇਂ ਦੇ ਨਾਲ ਤਿੰਨੋਂ ਕੰਨਿਆਵਾਂ ਜਵਾਨੀ ਦੀ ਦਹਿਲੀਜ਼ ਤੇ ਪਹੁੰਚ ਗਈਆਂ। ਸੇਠ ਨੇ ਆਪਣੇ ਫਰਜ਼ ਦਾ ਪਾਲਣ ਕਰਦੇ ਹੋਏ ਉਹਨਾਂ ਦਾ ਵਿਆਹ ਚੰਗੇ ਵਰਾਂ ਨਾਲ ਤੈਅ ਕਰ ਦਿੱਤਾ। ਤਿੰਨਾਂ ਦਾ ਵਿਆਹ ਬੜੀ ਧੂਮ-ਧਾਮ ਨਾਲ ਨਗਰ ਦੇ ਪ੍ਰਤਿਸ਼ਠਿਤ ਅਤੇ ਅਮੀਰ ਪਰਿਵਾਰਾਂ ਵਿੱਚ ਹੋਇਆ। ਉਹ ਆਪਣੇ ਆਪਣੇ ਸਹੁਰੇ ਘਰ ਦੇ ਰਾਜ ਮਹਿਲਾਂ ਵਿੱਚ ਆਦਰ ਅਤੇ ਪ੍ਰੇਮ ਨਾਲ ਸਵੀਕਾਰ ਕੀਤੀਆਂ ਗਈਆਂ। ਨਵੀਂ ਦੁਨੀਆ ਵਿੱਚ ਕਦਮ ਰੱਖਦੇ ਹੀ ਸੱਸ, ਸਹੁਰੇ ਅਤੇ ਪਤੀ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਅਤੇ ਸਨੇਹਪੂਰਵਕ ਘਰ ਦੀ ਲਕਸ਼ਮੀ ਕਹਿ ਕੇ ਬੁਲਾਇਆ। ਪਰ ਐਸ਼ ਅਤੇ ਲਾਪਰਵਾਹੀ ਦੇ ਚੱਲਦੇ ਉਹਨਾਂ ਦੀਆਂ ਕੁਝ ਆਦਤਾਂ ਵਿਗੜ ਚੁੱਕੀਆਂ ਸਨ। ਤਿੰਨੋਂ ਨੋਹਾਂ ਸਵੇਰੇ ਦੇਰ ਤੱਕ ਸੁੱਤੀਆਂ ਰਹਿੰਦੀਆਂ। ਸੂਰਜ ਚੜ੍ਹਨ ਤੋਂ ਬਾਅਦ ਵੀ ਚਾਦਰ ਤਾਣ ਕੇ ਪਈਆਂ ਰਹਿੰਦੀਆਂ। ਜਦੋਂ ਉਹਨਾਂ ਦੀ ਅੱਖ ਖੁੱਲ੍ਹਦੀ ਤਾਂ ਦਿਨ ਚੜ੍ਹਿਆ ਹੁੰਦਾ। ਉਹ ਆਲਸ ਨਾਲ ਦੇਰ ਨਾਲ ਉੱਠਦੀਆਂ ਅਤੇ ਸਵੇਰ ਦੇ ਇਸ਼ਨਾਨ ਵਿੱਚ ਲਾਪਰਵਾਹੀ ਕਰਦੀਆਂ। ਕਈ ਵਾਰ ਬਿਨਾਂ ਇਸ਼ਨਾਨ ਕੀਤੇ ਹੀ ਰਸੋਈ ਘਰ ਵੱਲ ਰੁਖ ਕਰ ਲੈਂਦੀਆਂ ਅਤੇ ਭੋਜਨ ਖਾ ਲੈਂਦੀਆਂ। ਪੂਜਾ ਪਾਠ ਤਾਂ ਕਦੇ ਕਦਾਈਂ, ਉਹ ਵੀ ਬੇਮਨ ਨਾਲ ਕਰਦੀਆਂ। ਉਹਨਾਂ ਦੇ ਸਹੁਰੇ ਘਰ ਵਿੱਚ ਵੱਡੀਆਂ ਬਜ਼ੁਰਗ ਔਰਤਾਂ ਨੇ ਕਈ ਵਾਰ ਉਹਨਾਂ ਨੂੰ ਟੋਕਣ ਦੀ ਕੋਸ਼ਿਸ਼ ਕੀਤੀ। ਕਿਸੇ ਦੀ ਸੱਸ ਨੇ ਪਿਆਰ ਨਾਲ ਸਮਝਾਇਆ, "ਬੇਟੀ, ਸਵੇਰੇ ਜਲਦੀ ਉੱਠ ਕੇ ਇਸ਼ਨਾਨ ਕਰ ਲਿਆ ਕਰੋ, ਬਿਨਾਂ ਇਸ਼ਨਾਨ ਕੁਝ ਨਾ ਖਾਇਆ ਕਰੋ।" ਪਰ ਤਿੰਨੋਂ ਭੈਣਾਂ ਨੇ ਆਪਣੀ ਸੱਸ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ। ਆਲਸ ਅਤੇ ਅਨੁਸ਼ਾਸਨਹੀਨਤਾ ਉਹਨਾਂ ਦੇ ਸੁਭਾਅ ਵਿੱਚ ਵਸ ਚੁੱਕੀ ਸੀ। ਸਮਾਂ ਬੀਤਣ ਲੱਗਿਆ ਅਤੇ ਜਲਦੀ ਹੀ ਉਹਨਾਂ ਘਰਾਂ ਵਿੱਚ ਅਸ਼ੁਭ ਤਬਦੀਲੀਆਂ ਦਿਖਾਈ ਦੇਣ ਲੱਗੀਆਂ। ਇੱਕ ਤੋਂ ਬਾਅਦ ਇੱਕ ਵਪਾਰ ਵਿੱਚ ਘਾਟੇ ਹੋਣ ਲੱਗੇ। ਕਦੇ ਮਾਲ ਦੀ ਚੋਰੀ ਹੋ ਜਾਂਦੀ ਤਾਂ ਕਦੇ ਵੱਡਾ ਨਿਵੇਸ਼ ਡੁੱਬ ਜਾਂਦਾ। ਕਰਜ਼ਾ ਲੈ ਕੇ ਵੀ ਕਾਰੋਬਾਰ ਸੰਭਾਲੇ ਨਹੀਂ ਸੀ ਸੰਭਲ ਰਿਹਾ। ਹਾਲਾਤ ਇੱਥੋਂ ਤੱਕ ਪਹੁੰਚੇ ਕਿ ਉਹਨਾਂ ਪਰਿਵਾਰਾਂ ਨੂੰ ਆਪਣੀ ਜਾਇਦਾਦ ਇੱਕ-ਇੱਕ ਕਰਕੇ ਵੇਚਣੀ ਪਈ। ਮਹਿਲਾਂ ਦੀ ਸ਼ਾਨ ਨੂੰ ਤਿਆਗ ਕੇ ਹੁਣ ਉਹ ਸਧਾਰਨ ਝੌਂਪੜੀ ਵਿੱਚ ਰਹਿਣ ਲਈ ਮਜਬੂਰ ਹੋ ਗਏ। ਪਰ ਉਹ ਤਿੰਨੋਂ ਭੈਣਾਂ ਤੰਗੀ ਅਤੇ ਮੁਸ਼ਕਲ ਭਰਿਆ ਜੀਵਨ ਸਹਿਣ ਲਈ ਤਿਆਰ ਨਹੀਂ ਸਨ। ਝੌਂਪੜੀ ਵਿੱਚ ਉਹਨਾਂ ਦਾ ਮਨ ਬਿਲਕੁਲ ਨਹੀਂ ਲੱਗਿਆ। ਅੰਤ ਵਿੱਚ ਉਹ ਆਪਣਾ ਸਹੁਰਾ ਘਰ ਛੱਡ ਕੇ ਵਾਪਸ ਆਪਣੇ ਪਿਤਾ ਦੇ ਘਰ ਆ ਗਈਆਂ। ਅਚਾਨਕ ਤਿੰਨੋਂ ਧੀਆਂ ਨੂੰ ਦਰਵਾਜ਼ੇ ਤੇ ਦੇਖ ਕੇ ਸੇਠ ਹੈਰਾਨ ਰਹਿ ਗਿਆ, ਪਰ ਸੰਤਾਨਾਂ ਪ੍ਰਤੀ ਪਿਆਰ ਵਿੱਚ ਉਸਨੇ ਬਾਹਾਂ ਫੈਲਾ ਕੇ ਉਹਨਾਂ ਦਾ ਸਵਾਗਤ ਕੀਤਾ। ਆਪਣੀਆਂ ਦੁਖੀ ਧੀਆਂ ਨੂੰ ਗਲੇ ਲਗਾਉਂਦੇ ਹੋਏ ਉਸਨੇ ਸਨੇਹ ਨਾਲ ਕਿਹਾ, "ਕੋਈ ਗੱਲ ਨਹੀਂ, ਤੁਸੀਂ ਆਪਣੇ ਹੀ ਘਰ ਆਈਆਂ ਹੋ।" ਧੀਆਂ ਦੇ ਵਾਪਸ ਆ ਜਾਣ ਨਾਲ ਸੇਠ ਨੂੰ ਆਤਮਿਕ ਸ਼ਾਂਤੀ ਮਿਲੀ, ਪਰ ਜਲਦੀ ਹੀ ਉਸਨੇ ਗੌਰ ਕੀਤਾ ਕਿ ਉਹਨਾਂ ਦੀ ਰੋਜ਼ਾਨਾ ਦੀ ਰੂਟੀਨ ਹੁਣ ਵੀ ਨਹੀਂ ਬਦਲੀ ਸੀ। ਮਾਪਿਆਂ ਦੇ ਘਰ ਵਿੱਚ ਵੀ ਉਹ ਪਹਿਲਾਂ ਵਾਂਗ ਦੇਰ ਨਾਲ ਸੌਂ ਕੇ ਉੱਠਦੀਆਂ ਅਤੇ ਬਿਨਾਂ ਨਹਾਏ ਆਰਾਮ ਨਾਲ ਰਸੋਈ ਤੋਂ ਭੋਜਨ ਲੈ ਲੈਂਦੀਆਂ। ਇੱਧਰ ਪਿਤਾ ਆਪਣੇ ਵੱਲ ਆ ਰਹੀ ਮੁਸੀਬਤ ਤੋਂ ਅਣਜਾਣ ਸੀ। ਕੁਝ ਹੀ ਸਮੇਂ ਵਿੱਚ ਸੇਠ ਦੇ ਵਪਾਰ ਵਿੱਚ ਵੀ ਅਜੀਬ ਮੁਸ਼ਕਲਾਂ ਆਉਣ ਲੱਗੀਆਂ। ਸੌਦੇ ਅਸਫਲ ਹੋਣ ਲੱਗੇ। ਬਾਜ਼ਾਰ ਵਿੱਚ ਉਸਦੀ ਵਿਸ਼ਵਾਸ ਯੋਗਤਾ ਘਟਣ ਲੱਗੀ ਅਤੇ ਧਨ ਦੀ ਹਾਨੀ ਦਾ ਸਿਲਸਿਲਾ ਸ਼ੁਰੂ ਹੋ ਗਿਆ। ਦਿਨੋਂ ਦਿਨ ਹਾਲਾਤ ਵਿਗੜਦੇ ਗਏ। ਸੇਠ ਹੈਰਾਨ ਸੀ ਕਿ ਅਜਿਹਾ ਕਿਵੇਂ ਹੋ ਰਿਹਾ ਹੈ? ਉਸ ਦੇ ਖੁਸ਼ਹਾਲ ਵਪਾਰ ਵਿੱਚ ਹਾਨੀ ਹੀ ਹਾਨੀ ਕਿਉਂ ਹੋ ਰਹੀ ਹੈ? ਉਸ ਨੂੰ ਸਮਝ ਨਹੀਂ ਆਇਆ ਕਿ ਇਹ ਅਨਰਥ ਕਿਸ ਕਾਰਨ ਵਾਪਰ ਰਿਹਾ ਹੈ। ਅੰਤ ਵਿੱਚ ਨਿਰਾਸ਼ ਹੋ ਕੇ ਸੇਠ ਨੇ ਈਸ਼ਵਰ ਨੂੰ ਯਾਦ ਕੀਤਾ। ਰੋਜ਼ ਦੀਆਂ ਚਿੰਤਾਵਾਂ ਨੇ ਉਸ ਨੂੰ ਤੋੜ ਦਿੱਤਾ ਸੀ।
ਇੱਕ ਰਾਤ ਉਹ ਤਾਰਿਆਂ ਭਰੇ ਆਕਾਸ਼ ਵੱਲ ਦੇਖ ਕੇ ਬੋਲਿਆ, ਹੇ ਪ੍ਰਭੂ, ਇਹ ਕੈਸੀ ਮੁਸੀਬਤ ਹੈ? ਮੇਰਾ ਤਾਂ ਸਭ ਕੁਝ ਉੱਜੜਦਾ ਜਾ ਰਿਹਾ ਹੈ। ਕੋਈ ਰਾਹ ਦਿਖਾਓ। ਉਸ ਦੀਆਂ ਅੱਖਾਂ ਤੋਂ ਹੰਝੂ ਟਪਕ ਪਏ। ਉਸ ਦੁੱਖ ਭਰੀ ਪੁਕਾਰ ਦੇ ਕੁਝ ਹੀ ਸਮੇਂ ਬਾਅਦ ਇੱਕ ਦਿਨ ਸੇਠ ਦੇ ਦਰਵਾਜ਼ੇ ਤੇ ਇੱਕ ਤੇਜਸਵੀ ਸਾਧੂ ਪਹੁੰਚੇ। ਸਾਧੂ ਦਾ ਵੇਸ਼ ਧਾਰਨ ਕੀਤੇ ਹੋਏ ਕੋਈ ਹੋਰ ਨਹੀਂ ਸਗੋਂ ਖੁਦ ਭਗਵਾਨ ਵਿਸ਼ਨੂੰ ਸਨ, ਜੋ ਸੇਠ ਦੀ ਮੁਸੀਬਤ ਹਰਨ ਮਨੁੱਖੀ ਰੂਪ ਵਿੱਚ ਆਏ ਸਨ। ਜਿਵੇਂ ਹੀ ਸੇਠ ਨੇ ਉਹਨਾਂ ਨੂੰ ਦਹਿਲੀਜ਼ ਤੇ ਦੇਖਿਆ, ਉਸ ਦੇ ਮਨ ਨੂੰ ਇੱਕ ਅਨੋਖੀ ਸ਼ਾਂਤੀ ਦਾ ਅਨੁਭਵ ਹੋਇਆ। ਸੇਠ ਭੱਜਿਆ ਹੋਇਆ ਆਇਆ ਅਤੇ ਸ਼ਰਧਾ ਪੂਰਵਕ ਸਾਧੂ ਮਹਾਰਾਜ ਨੂੰ ਅੰਦਰ ਬੁਲਾਇਆ। ਸੇਠ ਨੇ ਤੁਰੰਤ ਇੱਕ ਤਾਂਬੇ ਦੇ ਭਾਂਡੇ ਵਿੱਚ ਜਲ ਲਿਆ ਕੇ ਉਹਨਾਂ ਦੇ ਚਰਨ ਧੋਤੇ। ਉਸ ਜਲ ਤੋਂ ਉੱਠਦੀ ਪਵਿੱਤਰਤਾ ਮਾਨੋ ਸਾਰੇ ਘਰ ਵਿੱਚ ਫੈਲ ਗਈ। ਸੇਠ ਨੇ ਭਰੇ ਮਨ ਨਾਲ ਕਿਹਾ, ਸਵਾਮੀ, ਤੁਸੀਂ ਮੇਰੇ ਦਰਵਾਜ਼ੇ ਆਉਣ ਦੀ ਕਸ਼ਟ ਕੀਤਾ, ਮੇਰਾ ਜੀਵਨ ਧੰਨ ਹੋ ਗਿਆ। ਸਾਧੂ ਨੇ ਸੇਠ ਦੇ ਮੂੰਹ ਦੀ ਉਦਾਸੀ ਨੂੰ ਤਾੜ ਲਿਆ ਅਤੇ ਸਨੇਹ ਭਰੇ ਸੁਰ ਵਿੱਚ ਪੁੱਛਿਆ, ਤੁਹਾਡੇ ਚਿਹਰੇ ਤੇ ਚਿੰਤਾ ਦੀਆਂ ਲਾਈਨਾਂ ਸਪਸ਼ਟ ਹਨ, ਮੈਨੂੰ ਆਪਣੇ ਦਿਲ ਦਾ ਦੁੱਖ ਦੱਸੋ। ਸੇਠ ਦਾ ਜਿਵੇਂ ਬੰਨ੍ਹ ਟੁੱਟ ਗਿਆ। ਉਸਨੇ ਰੁਕੀ ਹੋਈ ਆਵਾਜ਼ ਵਿੱਚ ਆਪਣੀ ਕਹਾਣੀ ਸੁਣਾ ਦਿੱਤੀ। ਸਾਰੀ ਗੱਲ ਦੱਸਣ ਤੋਂ ਬਾਅਦ ਸੇਠ ਨੇ ਆਪਣੀਆਂ ਧੀਆਂ ਨੂੰ ਵੀ ਕੋਲ ਬੁਲਾ ਲਿਆ। ਤਿੰਨੋਂ ਝੁਕੀਆਂ ਨਜ਼ਰਾਂ ਅਤੇ ਵਿਆਕੁਲ ਹਿਰਦੇ ਨਾਲ ਸਾਧੂ ਦੇ ਸਾਹਮਣੇ ਖੜੀਆਂ ਹੋ ਗਈਆਂ। ਸਾਧੂ ਨੇ ਧਿਆਨ ਨਾਲ ਦੇਖਿਆ ਕਿ ਉਹਨਾਂ ਭੈਣਾਂ ਦੇ ਚਾਰੇ ਪਾਸੇ ਘੋਰ ਹਨੇਰੇ ਦਾ ਇੱਕ ਨਕਾਰਾਤਮਕ ਘੇਰਾ ਮੰਡਰਾ ਰਿਹਾ ਸੀ। ਉਹ ਨਕਾਰਾਤਮਕ ਊਰਜਾ ਉਹਨਾਂ ਦਾ ਪਿੱਛਾ ਇੱਕ ਸਾਇਆ ਦੀ ਤਰ੍ਹਾਂ ਕਰ ਰਹੀ ਸੀ। ਜਿੱਥੇ ਜਾਂਦੀਆਂ ਸਨ, ਉੱਥੇ ਹੀ ਅੰਧਕਾਰ ਛਾ ਜਾਂਦਾ ਸੀ। ਸਾਧੂ ਨੇ ਗੰਭੀਰ ਸੁਰ ਵਿੱਚ ਸੇਠ ਨੂੰ ਕਿਹਾ, ਤੁਹਾਡੀਆਂ ਇਹਨਾਂ ਤਿੰਨੋਂ ਧੀਆਂ ਦੀ ਆਪਣੀ ਹੀ ਆਦਤਾਂ ਦੇ ਨੇ ਇਹਨਾਂ ਦਾ ਭਾਗ ਵਿਗਾੜਿਆ ਹੈ। ਇਹਨਾਂ ਦੀ ਸੁਸਤ ਰੋਜ਼ਾਨਾ ਦੀ ਰੂਟੀਨ ਅਤੇ ਅਸ਼ੁੱਧ ਆਚਰਣ ਕਾਰਨ ਹੀ ਇਹਨਾਂ ਦੇ ਚਾਰੇ ਪਾਸੇ ਬਦਕਿਸਮਤੀ ਨੇ ਘੇਰਾ ਬਣਾਇਆ ਹੈ। ਤਿੰਨੋਂ ਭੈਣਾਂ ਹੈਰਾਨ ਹੋ ਕੇ ਸਾਧੂ ਨੂੰ ਦੇਖਣ ਲੱਗੀਆਂ। ਸਾਧੂ ਬੋਲੇ, ਇਹ ਸਵੇਰ ਦੇਰ ਨਾਲ ਉੱਠਦੀਆਂ ਹਨ, ਸੂਰਜ ਚੜ੍ਹਨ ਤੋਂ ਕਾਫੀ ਬਾਅਦ ਆਲਸ ਨਾਲ ਇਸ਼ਨਾਨ ਕਰਦੀਆਂ ਹਨ ਜਾਂ ਕਦੇ-ਕਦੇ ਬਿਨਾਂ ਇਸ਼ਨਾਨ ਭੋਜਨ ਕਰ ਲੈਂਦੀਆਂ ਹਨ। ਉਹਨਾਂ ਦੇ ਇਸ ਅਸ਼ੁੱਧ ਆਚਰਣ ਨੇ ਇਹਨਾਂ ਦੇ ਚਾਰੇ ਪਾਸੇ ਹਨੇਰੇ ਦਾ ਕਵਚ ਖੜ੍ਹਾ ਕਰ ਦਿੱਤਾ ਹੈ। ਸਾਧੂ ਨੇ ਅੱਗੇ ਸਮਝਾਇਆ, ਮਨੁੱਖ ਜਦੋਂ ਸਫਾਈ ਅਤੇ ਸਮੇਂ ਦਾ ਧਿਆਨ ਨਹੀਂ ਰੱਖਦਾ ਤਾਂ ਉਸਦੇ ਆਲੇ-ਦੁਆਲੇ ਨਕਾਰਾਤਮਕ ਸ਼ਕਤੀਆਂ ਇਕੱਠੀਆਂ ਹੋ ਜਾਂਦੀਆਂ ਹਨ। ਇਹਨਾਂ ਹੀ ਸ਼ਕਤੀਆਂ ਦਾ ਪ੍ਰਭਾਵ ਹੈ ਕਿ ਜਿੱਥੇ ਵੀ ਇਹ ਜਾਂਦੀਆਂ ਹਨ, ਉੱਥੇ ਕਲੇਸ਼ ਅਤੇ ਬਦਕਿਸਮਤੀ ਚਲੀ ਆਉਂਦੀ ਹੈ। ਤਿੰਨੋਂ ਭੈਣਾਂ ਲੱਜਾ ਅਤੇ ਪਛਤਾਵੇ ਨਾਲ ਸਿਰ ਝੁਕਾਏ ਖੜੀਆਂ ਸਨ। ਉਹਨਾਂ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਣ ਲੱਗਿਆ ਸੀ।
ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਮਨ ਦੀ ਮਨ ਹੀ ਮਨ ਉਹ ਸੋਚਣ ਲੱਗੀਆਂ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਸਾਧੂ ਨੇ ਤਿੰਨੋਂ ਭੈਣਾਂ ਅਤੇ ਸੇਠ ਵੱਲ ਦੇਖਦੇ ਹੋਏ ਕਿਹਾ, ਹੁਣ ਮੈਂ ਤੁਹਾਨੂੰ ਕੁਝ ਬਹੁਤ ਹੀ ਮਹੱਤਵਪੂਰਨ ਗੱਲਾਂ ਦੱਸਣ ਜਾ ਰਿਹਾ ਹਾਂ। ਤੁਸੀਂ ਸਾਰੇ ਧਿਆਨ ਪੂਰਵਕ ਸੁਣੋ ਅਤੇ ਰੋਜ਼ਾਨਾ ਇਹਨਾਂ ਦਾ ਪਾਲਨ ਕਰੋ। ਇਹ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਹੈ। ਸਾਧੂ ਮਹਾਰਾਜ ਨੇ ਸ਼ਾਸਤਰਾਂ ਦਾ ਵਰਣਨ ਕਰਦੇ ਹੋਏ ਸਮਝਾਇਆ, ਇਸ਼ਨਾਨ ਕਈ ਪ੍ਰਕਾਰ ਦੇ ਹੁੰਦੇ ਹਨ। ਮੁੱਖ ਤੌਰ ਤੇ ਚਾਰ ਪ੍ਰਕਾਰ ਦੇ ਸ਼ੁਭ ਇਸ਼ਨਾਨ ਦੱਸੇ ਗਏ ਹਨ: ਬ੍ਰਹਮ ਇਸ਼ਨਾਨ, ਦੇਵ ਇਸ਼ਨਾਨ, ਰਿਸ਼ੀ ਇਸ਼ਨਾਨ ਅਤੇ ਮਾਨਵ ਇਸ਼ਨਾਨ। ਇਹਨਾਂ ਤੋਂ ਇਲਾਵਾ ਇੱਕ ਪੰਜਵਾਂ ਪ੍ਰਕਾਰ ਦਾਨਵ ਇਸ਼ਨਾਨ ਵੀ ਹੁੰਦਾ ਹੈ, ਪਰ ਉਹ ਤਿਆਗਣ ਯੋਗ ਅਤੇ ਅਸ਼ੁਭ ਮੰਨਿਆ ਗਿਆ ਹੈ। ਉਹਨਾਂ ਨੇ ਸਮਝਾਇਆ, ਪਹਿਲਾ ਹੈ ਬ੍ਰਹਮ ਇਸ਼ਨਾਨ। ਬ੍ਰਹਮ ਮੂਰਤ ਵਿੱਚ ਕੀਤਾ ਗਿਆ ਇਸ਼ਨਾਨ ਸਭ ਤੋਂ ਵਧੀਆ ਮੰਨਿਆ ਗਿਆ ਹੈ। ਸੂਰਜ ਚੜ੍ਹਨ ਤੋਂ ਲਗਭਗ ਡੇਢ ਤੋਂ ਦੋ ਘੰਟੇ ਪਹਿਲਾਂ ਦਾ ਸਮਾਂ, ਜਦੋਂ ਚਾਰੇ ਪਾਸੇ ਸ੍ਰਿਸ਼ਟੀ ਇੱਕ ਅਲੌਕਿਕ ਸ਼ਾਂਤੀ ਵਿੱਚ ਲੀਨ ਹੁੰਦੀ ਹੈ, ਇਸ ਨੂੰ ਦੇਵਤਿਆਂ ਦਾ ਸਮਾਂ ਕਹਿੰਦੇ ਹਨ। ਇਸੇ ਵਿੱਚ ਦੇਵ ਚਿੰਤਨ ਕਰਦੇ ਹੋਏ ਇਸ਼ਨਾਨ ਕਰਨਾ ਬ੍ਰਹਮ ਇਸ਼ਨਾਨ ਕਹਾਉਂਦਾ ਹੈ। ਇਹ ਇਸ਼ਨਾਨ ਮਨੁੱਖ ਲਈ ਸਭ ਤੋਂ ਪੁੰਨ ਦੇਣ ਵਾਲਾ ਹੁੰਦਾ ਹੈ। ਅਜਿਹੇ ਇਸ਼ਨਾਨ ਨਾਲ ਮਨੁੱਖ ਰੋਗ ਬਿਮਾਰੀ ਤੋਂ ਦੂਰ ਰਹਿੰਦਾ ਹੈ ਅਤੇ ਉਸ ਦਾ ਸਰੀਰ ਸਵਸਥ ਅਤੇ ਨਿਰੋਗੀ ਬਣਿਆ ਰਹਿੰਦਾ ਹੈ। ਸਾਧੂ ਨੇ ਅੱਗੇ ਦੱਸਿਆ, ਦੂਜਾ ਹੈ ਦੇਵ ਇਸ਼ਨਾਨ। ਇਹ ਸਵੇਰੇ ਪੰਜ ਤੋਂ ਛੇ ਵਜੇ ਦੇ ਵਿਚਕਾਰ ਕੀਤਾ ਜਾਣ ਵਾਲਾ ਇਸ਼ਨਾਨ ਹੈ। ਦੇਵ ਇਸ਼ਨਾਨ ਕਹਾਉਂਦਾ ਹੈ। ਇਸ ਵੇਲੇ ਸਾਰੀਆਂ ਪਵਿੱਤਰ ਨਦੀਆਂ ਗੰਗਾ, ਜਮਨਾ ਆਦਿ ਦਾ ਸਿਮਰਨ ਕਰਦੇ ਹੋਏ ਜਲ ਵਿੱਚ ਡੁਬਕੀ ਲਗਾਉਣੀ ਚਾਹੀਦੀ ਹੈ। ਉਹਨਾਂ ਨੇ ਸਮਝਾਇਆ, ਇਸ ਸਮੇਂ ਇਸ਼ਨਾਨ ਕਰਨ ਨਾਲ ਮਨੁੱਖ ਦੇ ਸਰੀਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਜਲ ਦੇ ਹਰੇਕ ਸਪਰਸ਼ ਨਾਲ ਸਰੀਰ ਦੀ ਸਾਰੀ ਨਕਾਰਾਤਮਕਤਾ ਧੋਤੀ ਜਾਂਦੀ ਹੈ। ਤਨ ਹੀ ਨਹੀਂ, ਮਨ ਵੀ ਸ਼ੁੱਧ ਅਤੇ ਪਵਿੱਤਰ ਹੋ ਜਾਂਦਾ ਹੈ। ਸਾਧੂ ਬੋਲੇ, ਦੇਵ ਇਸ਼ਨਾਨ ਦਾ ਪਾਲਨ ਕਰਨ ਵਾਲੇ ਦੇ ਜੀਵਨ ਵਿੱਚ ਸਾਰੇ ਭੌਤਿਕ ਸੁੱਖ ਪ੍ਰਾਪਤ ਹੁੰਦੇ ਹਨ ਅਤੇ ਉਸ ਦੇ ਘਰ ਵਿੱਚ ਲਕਸ਼ਮੀ ਜੀ ਦਾ ਵਾਸ ਬਣਿਆ ਰਹਿੰਦਾ ਹੈ। ਤੀਜਾ ਹੈ ਰਿਸ਼ੀ ਇਸ਼ਨਾਨ। ਸਵੇਰ ਵੇਲੇ ਜਦੋਂ ਆਕਾਸ਼ ਵਿੱਚ ਕੁਝ ਤਾਰੇ ਵੀ ਚਮਕ ਰਹੇ ਹੁੰਦੇ ਹਨ, ਉਸ ਵੇਲੇ ਜੋ ਇਸ਼ਨਾਨ ਕੀਤਾ ਜਾਵੇ ਉਸ ਨੂੰ ਰਿਸ਼ੀ ਇਸ਼ਨਾਨ ਕਹਿੰਦੇ ਹਨ। ਇਹ ਵੀ ਇੱਕ ਸ਼੍ਰੇਸ਼ਠ ਇਸ਼ਨਾਨ ਹੈ ਜੋ ਮਾਨਸਿਕ ਸ਼ਾਂਤੀ ਪ੍ਰਦਾਨ ਕਰਦਾ ਹੈ। ਇਸ ਸਮੇਂ ਇਸ਼ਨਾਨ ਕਰਨ ਨਾਲ ਚਿੰਤਾਵਾਂ ਅਤੇ ਵਿਕਾਰ ਮਨੋਂ ਜਲ ਦੇ ਨਾਲ ਵਹਿ ਜਾਂਦੇ ਹਨ ਅਤੇ ਮਨ ਨਿਰਮਲ ਹੋ ਜਾਂਦਾ ਹੈ।
ਸਾਧੂ ਨੇ ਅੱਗੇ ਕਿਹਾ, ਚੌਥਾ ਹੈ ਮਾਨਵ ਇਸ਼ਨਾਨ। ਸਵੇਰੇ ਛੇ ਤੋਂ ਅੱਠ ਵਜੇ ਦੇ ਵਿੱਚ, ਅਰਥਾਤ ਸੂਰਜ ਚੜ੍ਹਨ ਦੇ ਸਮੇਂ ਜਾਂ ਉਸ ਦੇ ਤੁਰੰਤ ਬਾਅਦ ਜੋ ਇਸ਼ਨਾਨ ਕੀਤਾ ਜਾਵੇ, ਉਸ ਨੂੰ ਮਾਨਵ ਇਸ਼ਨਾਨ ਕਿਹਾ ਗਿਆ ਹੈ। ਉਹਨਾਂ ਨੇ ਕਿਹਾ, ਇਹ ਇਸ਼ਨਾਨ ਵੀ ਸ਼ੁਭ ਫਲ ਦੇਣ ਵਾਲਾ ਮੰਨਿਆ ਜਾਂਦਾ ਹੈ। ਇਸ ਸਮੇਂ ਇਸ਼ਨਾਨ ਕਰਨ ਨਾਲ ਸਰੀਰ ਦਿਨ ਭਰ ਤਾਜ਼ਗੀ, ਚੁਸਤੀ ਅਤੇ ਸਕਾਰਾਤਮਕ ਊਰਜਾ ਨਾਲ ਭਰਿਆ ਰਹਿੰਦਾ ਹੈ। ਇਹ ਊਰਜਾ ਮਨੁੱਖ ਨੂੰ ਹਰ ਕੰਮ ਉਤਸ਼ਾਹ ਨਾਲ ਕਰਨ ਦੀ ਪ੍ਰੇਰਨਾ ਦਿੰਦੀ ਹੈ। ਸਾਧੂ ਦਾ ਸੁਰ ਹੁਣ ਗੰਭੀਰ ਹੋ ਉੱਠਿਆ। ਪਰ ਇਹ ਵੀ ਧਿਆਨ ਰੱਖਣ ਯੋਗ ਹੈ ਕਿ ਸੂਰਜ ਨਿਕਲਣ ਦੇ ਦੋ ਪਹਿਰ ਬਾਅਦ ਤੱਕ ਵੀ ਜੋ ਇਨਸਾਨ ਇਸ਼ਨਾਨ ਨਹੀਂ ਕਰਦਾ, ਉਸ ਦਾ ਇਸ਼ਨਾਨ ਦਾਨਵ ਇਸ਼ਨਾਨ ਦੀ ਸ਼੍ਰੇਣੀ ਵਿੱਚ ਆ ਜਾਂਦਾ ਹੈ। ਉਹਨਾਂ ਨੇ ਚੇਤਾਵਨੀ ਦਿੱਤੀ, ਸਵੇਰੇ ਅੱਠ ਵਜੇ ਤੋਂ ਬਾਅਦ ਕੀਤਾ ਗਿਆ ਇਸ਼ਨਾਨ ਅਨੁਚਿਤ ਅਤੇ ਅਸ਼ੁਭ ਹੁੰਦਾ ਹੈ। ਉਸ ਸਮੇਂ ਵਾਤਾਵਰਨ ਵਿੱਚ ਦੈਵੀ ਊਰਜਾ ਬਹੁਤ ਘੱਟ ਹੋ ਜਾਂਦੀ ਹੈ। ਅਜਿਹੇ ਵਿੱਚ ਇਸ਼ਨਾਨ ਕਰਨ ਵਾਲੇ ਮਨੁੱਖ ਦੇ ਤਨ ਮਨ ਵਿੱਚ ਉਤਸ਼ਾਹ ਅਤੇ ਸ਼ਕਤੀ ਦੀ ਕਮੀ ਰਹਿੰਦੀ ਹੈ। ਸਾਧੂ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ, ਜੋ ਲੋਕ ਸੂਰਜ ਚੜ੍ਹਨ ਦੇ ਬਹੁਤ ਦੇਰ ਬਾਅਦ ਤੱਕ ਆਲਸ ਵਿੱਚ ਪਏ ਰਹਿੰਦੇ ਹਨ ਅਤੇ ਦੇਰ ਨਾਲ ਇਸ਼ਨਾਨ ਕਰਦੇ ਹਨ, ਉਹ ਦਿਨ ਭਰ ਸੁਸਤੀ, ਗੁੱਸਾ, ਦੁਸ਼ਮਣੀ ਅਤੇ ਚਿੜਚਿੜੇਪਨ ਨਾਲ ਘਿਰੇ ਰਹਿੰਦੇ ਹਨ। ਅਸਰ ਆਲਸ ਅਤੇ ਅਸ਼ੁੱਧੀ ਦੇ ਕਾਰਨ ਉਹਨਾਂ ਦੇ ਸਰੀਰ ਵਿੱਚ ਨਕਾਰਾਤਮਕ ਸ਼ਕਤੀਆਂ ਘਰ ਕਰ ਲੈਂਦੀਆਂ ਹਨ ਅਤੇ ਉਹਨਾਂ ਦੀ ਬਦਕਿਸਮਤੀ ਉਹਨਾਂ ਦਾ ਪਿੱਛਾ ਕਰਨ ਲੱਗਦੀ ਹੈ। ਸਾਧੂ ਨੇ ਸੇਠ ਵੱਲ ਦੇਖ ਕੇ ਕਿਹਾ, ਤੁਹਾਡੀਆਂ ਇਹ ਤਿੰਨੋਂ ਧੀਆਂ ਸਵੇਰੇ ਸਮੇਂ ਤੇ ਇਸ਼ਨਾਨ ਨਹੀਂ ਕਰਦੀਆਂ, ਸੂਰਜ ਚੜ੍ਹਨ ਦੇ ਬਹੁਤ ਬਾਅਦ ਤੱਕ ਸੁੱਤੀਆਂ ਰਹਿੰਦੀਆਂ ਹਨ। ਇਸੇ ਕਾਰਨ ਇਹਨਾਂ ਦੇ ਸਹੁਰੇ ਘਰ ਦੀ ਸਾਰੀ ਖੁਸ਼ਹਾਲੀ ਨਸ਼ਟ ਹੋ ਗਈ ਅਤੇ ਹੁਣ ਇਹਨਾਂ ਦੀ ਵਜ੍ਹਾ ਨਾਲ ਤੁਹਾਡੇ ਘਰ ਦੀ ਲਕਸ਼ਮੀ ਵੀ ਰੁੱਸ ਰਹੀ ਹੈ। ਤਿੰਨੋਂ ਭੈਣਾਂ ਨੂੰ ਆਪਣੇ ਗਲਤ ਆਚਰਣ ਦਾ ਅਸਲੀ ਕਾਰਨ ਹੁਣ ਸਮਝ ਆ ਚੁੱਕਿਆ ਸੀ। ਉਹ ਰੋਂਦੀਆਂ ਹੋਈਆਂ ਸਾਧੂ ਦੇ ਚਰਨਾਂ ਤੇ ਡਿੱਗ ਪਈਆਂ। ਮਹਾਰਾਜ, ਸਾਡੇ ਤੋਂ ਭੁੱਲ ਹੋ ਗਈ, ਸਾਨੂੰ ਮਾਫ਼ ਕਰੋ। ਭਗਵਾਨ ਵਿਸ਼ਨੂੰ ਰੂਪੀ ਉਸ ਸਿੱਧ ਸਾਧੂ ਨੇ ਇਸ਼ਨਾਨ ਦੇ ਮਹੱਤਵ ਦੀ ਇਹ ਕਥਾ ਸੁਣਾ ਕੇ ਅਤੇ ਸਾਰੀਆਂ ਵਿਧੀਆਂ ਸਮਝਾ ਕੇ ਸੇਠ ਅਤੇ ਉਸ ਦੀਆਂ ਧੀਆਂ ਨੂੰ ਰਸਤਾ ਦਿਖਾ ਦਿੱਤਾ। ਇਸ ਤੋਂ ਬਾਅਦ ਤਿੰਨੋਂ ਬੇਟੀਆਂ ਆਪਣੇ ਆਪਣੇ ਸਹੁਰੇ ਘਰ ਵਾਪਸ ਚਲੀਆਂ ਗਈਆਂ। ਇਸ ਵਾਰ ਉਹ ਨਵੇਂ ਸੰਕਲਪ ਨਾਲ ਗਈਆਂ ਸਨ। ਉਹਨਾਂ ਨੇ ਪ੍ਰਭੂ ਦੁਆਰਾ ਦੱਸੇ ਗਏ ਇਸ਼ਨਾਨ ਦੇ ਨਿਯਮਾਂ ਦਾ ਸਖਤੀ ਨਾਲ ਪਾਲਣ ਕਰਨਾ ਸ਼ੁਰੂ ਕਰ ਦਿੱਤਾ। ਰੋਜ਼ਾਨਾ ਸਵੇਰ ਦੇ ਇਸ਼ਨਾਨ ਨਾਲ ਉਹਨਾਂ ਦਾ ਸਰੀਰ ਅਤੇ ਮਨ ਪਵਿੱਤਰ ਹੋ ਗਿਆ। ਜੋ ਕਾਲੀ ਪਰਛਾਈ ਉਹਨਾਂ ਦੇ ਪਿੱਛੇ ਲੱਗੀ ਸੀ, ਉਹ ਹੌਲੀ-ਹੌਲੀ ਪੂਰੀ ਤਰ੍ਹਾਂ ਮਿਟ ਗਈ। ਘਰਾਂ ਦਾ ਵਾਤਾਵਰਨ ਫਿਰ ਤੋਂ ਸ਼ਾਂਤ ਅਤੇ ਸਕਾਰਾਤਮਕ ਹੋਣ ਲੱਗਿਆ। ਹੌਲੀ-ਹੌਲੀ ਉਹਨਾਂ ਦੇ ਪਤੀਆਂ ਦੇ ਡੁੱਬਦੇ ਵਪਾਰ ਨੂੰ ਫਿਰ ਤੋਂ ਸਹਾਰਾ ਮਿਲਣ ਲੱਗਿਆ।
ਜਿਨ੍ਹਾਂ ਸੌਦਿਆਂ ਵਿੱਚ ਲਗਾਤਾਰ ਹਾਨੀ ਹੋ ਰਹੀ ਸੀ, ਉਹ ਹੁਣ ਲਾਭ ਦੇਣ ਲੱਗੇ। ਘਰ ਵਿੱਚ ਧਨ ਦੀ ਬਰਕਤ ਵਾਪਸ ਆ ਗਈ ਅਤੇ ਖੋਈ ਹੋਈ ਸ਼ਾਨ ਦੁਬਾਰਾ ਪ੍ਰਾਪਤ ਹੋਣ ਲੱਗੀ। ਭਗਵਾਨ ਵਿਸ਼ਨੂੰ ਇਹ ਕਥਾ ਸੁਣਾ ਕੇ ਚੁੱਪ ਹੋ ਗਏ। ਗਰੂੜ ਮੰਤਰ ਮੁਗਧ ਜਿਹੇ ਇਹ ਸਭ ਸੁਣਦੇ ਰਹੇ ਸਨ। ਹੁਣ ਉਹਨਾਂ ਨੂੰ ਆਪਣੇ ਸਾਰੇ ਪ੍ਰਸ਼ਨਾਂ ਦਾ ਉੱਤਰ ਮਿਲ ਚੁੱਕਿਆ ਸੀ। ਮਾਤਾ ਲਕਸ਼ਮੀ ਨੇ ਕੋਮਲ ਸੁਰ ਵਿੱਚ ਕਿਹਾ, ਜਿੱਥੇ ਆਲਸ, ਗੰਦਗੀ ਅਤੇ ਅਸ਼ੁੱਧੀ ਰਹਿੰਦੀ ਹੈ, ਉੱਥੇ ਮੇਰਾ ਵਾਸ ਨਹੀਂ ਹੋ ਸਕਦਾ। ਜੋ ਇਸਤਰੀਆਂ ਰੋਜ਼ਾਨਾ ਇਸ਼ਨਾਨ ਤਾਂ ਕਰਦੀਆਂ ਹਨ, ਪਰ ਜੇ ਸਮੇਂ ਦਾ ਪਾਲਨ ਨਹੀਂ ਕਰਦੀਆਂ ਤਾਂ ਜਾਂ ਵਿਧੀ ਨੂੰ ਪੂਰੀ ਤਰ੍ਹਾਂ ਨਹੀਂ ਮੰਨਦੀਆਂ, ਉੱਥੇ ਹੀ ਖੁਸ਼ਹਾਲੀ ਟਿਕਦੀ ਨਹੀਂ ਹੈ। ਦੇਵੀ ਬੋਲੀ, ਮੈਂ ਉੱਥੇ ਹੀ ਨਿਵਾਸ ਕਰਦੀ ਹਾਂ ਜਿੱਥੇ ਸਵੇਰ ਦੇ ਪ੍ਰਕਾਸ਼ ਦੇ ਨਾਲ ਜਾਗਰਣ ਹੁੰਦਾ ਹੈ, ਇਸ਼ਨਾਨ ਨਾਲ ਤਨ ਮਨ ਪਵਿੱਤਰ ਰੱਖੇ ਜਾਂਦੇ ਹਨ ਅਤੇ ਸੱਚੀ ਸ਼ਰਧਾ ਨਾਲ ਈਸ਼ਵਰ ਦਾ ਸਿਮਰਨ ਹੁੰਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਥਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡਾ ਸਭ ਦਾ ਧੰਨਵਾਦ।